あっ。<music> ਕਿਨੇ ਜਾਓ ਕਿਨੇ ਜਾਓ ਕਿਨੇ ਜਾਓ ਕਿਨੇ ਜਾਓ ਮੈਂ ਦੋ ਮਥਾਡੇ ਕੇ ਆਂਡੇਦਾਲ ਵਾਲੇ ਪੁੱਲ ਤੋਂ ਮਥਾਡੇ ਕੇ ਆਂਦਿਆ ਸੀ ਇਹਨੇ ਦੋ ਮਸੱਲਿਆ ਕਿ ਟੈਂਪੂ ਮਾਰਦੇ ਵਿੱਚ ਗੱਡੀ ਤੇ ਜਾ ਕੇ ਮਾਰੇ ਸਾਰਾ ਗੱਡੀ ਹੱਲ ਲੋਗੀ ਕਰਦੇ ਦੇਖਣ ਹੀ ਦੇ ਹੋਈ ਹੋਈ ਗੱਡੀ ਕਿਹੜੀ ਸੀ ਤੇ ਜਿਹੜੀ ਮੇਰੀ ਗੱਡੀ ਫੋਰਚੂਨ ਲਈ ਤੇ ਜਿਹੜੀ ਕਿਹੜੀ ਗੱਡੀ ਸੀ ਜਿਹੜੀ ਵਜਾ ਆਹ ਟੈਂਪੂ ਜੋ ਕਿ ਸਿਲੰਡਰ ਵਾਲਾ ਇਹਨਾਂ ਦੇ ਵਜਾ ਆ ਜੀ ਬੁੱਲਸ ਆ ਗਈ ਮੌਕੇ ਤੇ ਜੀ ਕਿੰਨਾ ਵੱਲੋਂ ਚੱਕਰ ਮਾਰੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਹਾਂਜੀ ਹਾਂਜੀ ਭਾਜੀ ਕੀਤਾ ਜੀ ਗਲਤੀ ਕੀਤੀ ਜੀ ਜਰਾ ਗੱਦੀ ਟੈਂਪੂ ਵਾਲੇ ਦੀ ਮਰਦੀ ਵੇਖ ਹੀ ਰਹੇ ਹੋ ਫੋਟੋਆਂ ਖਿੱਚ ਕੇ ਵੇਖ ਲੋ ਕਿਦੋਂ ਨੂੰ ਕੋਣਾ ਆਂਦੇ ਆ ਇਹ ਕਿੰਨਾ ਤਨੁਕਸਾਨ ਕਿੱਲਾ ਹੈ ਨੁਕਸਾਨ ਤਾਂ ਲੱਖ ਤੋਂ ਲੱਖ ਦਾ ਹੋ ਗਿਆ ਮਾਰਾ ਇਹ ਤੇ ਕੰਨ ਕਿ ਕੀ ਗਿਆ ਉਸ ਦਿਨ ਆਪਣੇ ਨਾਲ ਹੀ ਗਏ ਮੁੰਡੇ ਫੜ ਲਏ ਆ ਔਰ ਲੈ ਕੇ ਚੱਲੇ ਥਾਣੇ ਇਹਨਾਂ ਨੂੰ ਤੇ ਏਜੰਸੀ ਦੇ ਮਾਲਕ ਦੇ ਨਾਲ ਵੀ ਗੱਲ ਹੋਈ ਹਾਂਜੀ ਹਾਂਜੀ ਉਹਨੇ ਗੱਲ ਹੋਈ ਏ ਉਹ ਕਹਿੰਦੇ ਕੋਈ ਨਹੀਂ ਆਪਾਂ ਤੇ ਪਹੁੰਚਦੇ ਆ ਤੇ ਆਪਾਂ ਵੀ ਇੱਥੇ ਪਹੁੰਚੇ ਲੱਗੇ ਆ ਪੁਲਿਸ ਆਪਾਂ ਗੱਲ ਕਰ ਲੈਂਦੇ ਆ ਮੌਕੇ ਤੇ ਆਇਆ ਵਾ ਬੇਸਤਾ ਤੇ ਜਿਹੜੀ ਜਗ ਹਾਂਜੀ ਡਿਵੈਟਰ ਰੋਡ ਤੇ ਹੋਇਆ ਸੀ ਜੀ ਅੱਛਾ ਕਿਸ ਕਿਹ ਜਗ੍ਹਾ ਕਿਹੜੀ ਕਿਹ ਗੱਡੀ ਬਤੀ ਹੈ ਔਰ ਜੂਨਰ ਤੇ ਆਟੋ ਵਜਾਇਆ ਸੀ ਆਪਰ ਤੇ ਕਿਹੜੇ ਰੋਡ ਤੇ ਹੋਇਆ ਵਾ ਸਰ ਇਹ ਡੀਆਰਟੀ ਕਸਲਾ ਰੋਡ ਹੈ ਹਾਂਜੀ ਹਾਂ ਗਲਤੀ ਕਿਹਦੀ ਕੋ ਸਾਹਮਣੇ ਆਈ ਕਾਫਲ ਨੇ ਵੈਰੀਫਾਈ ਜੀ ਇਸ ਰੋਡ ਤੇ ਕਿੱਡੀ ਚਲਾ ਸਕਦੇ ਵੈਰੀਫਾਈ ਕਰਕੇ ਦੱਸ ਦਿੰਦੇ ਜੀ ਜੋ ਬਣਦੀ ਕਾਰਵਾਈ ਹੋਵੇ ਤੇ ਨਹੀਂ ਨਹੀਂ ਤੇ ਕਿਹੜੀ ਕਿਹੜੀ ਗੱਡੀ ਆ ਉਹ ਦੱਸ ਦਿਓ ਔਰ ਜੂਨਰ ਤੇ ਉਹ ਆਜੀ ਆਟੋ ਦੂਸਰੀ ਕਿਹੜੀ ਗੱਡੀ ਆ ਛੋਟਾ ਹਾਥੀ ਹੈ ਜੀ ਗੈਸ ਵਾਲਾ ਹਾਂ ਜੀ ਤੇ ਤੇਨੂੰ ਗ੍ਰਿਫਤਾਰ ਕੀਤਾ ਗਿਆ ਜੀ ਓਹ ਲੈ ਮੈਂ ਆਇਆ ਹੀ ਆ ਮੌਕੇ ਤੇ ਵੇਖ ਲਾਂ ਦੋ ਵੈਰੀਫਾਈ ਕਰ ਲਾਂ ਦੋ